ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਹੈ ਸੁਹਾਗਣ ਜਾਂ ਅਭਾਗਣ। ਇੱਕ ਪੜ੍ਹੀ ਲਿਖੀ ਸੋਹਣੀ ਸੁਨੱਖੀ ਕੁੜੀ ਦੀ ਜ਼ਿੰਦਗੀ ਕਿਵੇਂ ਬਰਬਾਦ ਹੋ ਜਾਂਦੀ ਹੈ, ਇਸ ਕਹਾਣੀ ਵਿੱਚ ਤੁਹਾਨੂੰ ਸੁਣਨ ਨੂੰ ਮਿਲੇਗਾ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਤੇਰੇ ਕੋਲੋਂ ਸੀਟ ਹੇਠਾਂ ਹੋ ਕੇ ਨਹੀਂ ਬੈਠਿਆ ਜਾਂਦਾ? ਕਿੱਡੀ ਸਿਰੀ ਕੱਢੀ ਬਾਹਰ। ਧੌਣ ਨੀਵੀਂ ਕਰਕੇ ਬੈਠ। ਜਿਹੜੇ ਤੂੰ ਬੇਗਾਨੇ ਬੰਦੇ ਝਾਕਦੀ ਏਂ ਨਾ, ਤੈਨੂੰ ਘਰ ਜਾ ਕੇ ਮੈਂ ਦੱਸਦਾਂ। ਕਿਵੇਂ ਬੈਠੀ ਹੈ ਮੋਟਰਸਾਈਕਲ 'ਤੇ। ਤੇ ਇੰਨਾ ਸੁਣਦੇ ਹੀ ਪ੍ਰੀਤਮ ਦਾ ਕਾਲਜਾ ਕੰਬਣ ਲੱਗ ਗਿਆ। ਉਹ ਕੁਝ ਬੋਲ ਨਾ ਸਕੀ, ਪਰ ਜਿੰਨਾ ਸੁੰਗੜ ਕੇ ਬੈਠ ਸਕਦੀ ਸੀ ਬੈਠ ਗਈ। ਤੁਰਦੇ ਗਏ ਤਾਂ ਅੱਗੇ ਫਾਟਕ ਬੰਦ ਸੀ। ਪ੍ਰੀਤਮ ਨੂੰ ਮੋਟਰਸਾਈਕਲ 'ਤੇ ਸੁੰਗੜ ਕੇ ਬੈਠੀ ਨੂੰ ਵੇਖ ਲਾਗੇ ਖਲੋਤੇ ਲੋਕ ਹੱਸਣ ਲੱਗੇ। ਹੱਸਦੇ ਵੀ ਕਿਉਂ ਨਾ, ਉਹ ਬੈਠੀ ਹੀ ਏਦਾਂ ਸੀ ਕਿ ਵੇਖਣ ਵਾਲੇ ਦਾ ਆਪ ਮੁਹਾਰੇ ਹਾਸਾ ਨਿਕਲ ਜਾਵੇ। ਗੁਲਾਬ ਸਿੰਘ ਨੇ ਆਸਾ-ਪਾਸਾ ਭਾਂਫ ਲਿਆ। ਇੰਨੇ ਨੂੰ ਰੇਲ ਗੱਡੀ ਆਈ ਤੇ ਸਾਰਿਆਂ ਨੇ ਪਹਿਲਾਂ ਹੀ ਆਪਣੇ-ਆਪਣੇ ਵਾਹਣ ਨੂੰ ਰੇਸ ਦੇਣੀ ਸ਼ੁਰੂ ਕਰ ਦਿੱਤੀ। ਫਾਟਕ ਖੁੱਲ੍ਹ ਗਿਆ। ਸਾਰੇ ਰਾਹੀ ਇੱਕ ਦੂਜੇ ਤੋਂ ਪਹਿਲਾਂ ਲੰਘਣ ਦੀ ਆੜ ਵਿੱਚ ਸਨ। ਚਲੋ ਫਾਟਕ ਪਾਰ ਕੀਤਾ ਤੇ ਸਾਰੇ ਆਪੋ-ਆਪਣੇ ਰਸਤੇ ਨੂੰ ਪੈ ਗਏ। ਪੱਧਰੇ ਰਸਤੇ 'ਤੇ ਪੈਂਦਿਆਂ ਹੀ ਗੁਲਾਬ ਸਿੰਘ ਕਹਿਣ ਲੱਗਾ, ਤੂੰ ਜਿਹੜਾ ਲੋਕਾਂ ਨਾਲ ਮਸ਼ਕਰੀਆਂ ਵਿੱਚ ਹੱਸਦੀ ਏਂ ਨਾ, ਘਰ ਤੇਰੇ ਲੱਛਣ ਮੈਂ ਹਟਾਉਨਾਂ ਜਾ ਕੇ। ਘਰ ਪਹੁੰਚਦਿਆਂ ਹੀ ਉਸਨੇ ਤੂਤ ਦੀ ਸ਼ਮਕ ਫੜੀ ਤੇ ਉਸਦਾ ਸਾਰਾ ਪਿੰਡਾ ਆਲੂ ਵਾਂਗੂੰ ਛਿੱਲ ਦਿੱਤਾ। ਪ੍ਰੀਤਮ ਇੱਕ ਬਹੁਤ ਭਲੀ-ਮਾਨਸ ਜਨਾਨੀ ਸੀ। ਰੱਬ ਨੇ ਕਰਮਾਂ ਮਾਰੀ ਨੂੰ ਹੁਸਨ ਤਾਂ ਰੱਜ ਕੇ ਦਿੱਤਾ, ਪਰ ਹੁਸਨ ਹੰਢਾ ਸਕੇ ਉਹ ਕਿਸਮਤ ਦੇਣੀ ਭੁੱਲ ਗਿਆ। ਉਸਦਾ ਰੰਗ ਚਿੱਟਾ ਦੁੱਧ ਵਰਗਾ, ਮਾਪਿਆਂ ਦੀ ਵੱਡੀ ਧੀ ਨੂੰ ਹੱਥ ਲਾਇਆਂ ਵੀ ਮੈਲੀ ਹੁੰਦੀ ਸੀ। ਪਤਲਾ ਪਤੰਗ ਸਰੀਰ ਤੇ ਤਿੱਖੇ ਨੈਣ-ਨਕਸ਼, ਇੰਨੀ ਸੁਨੱਖੀ ਕਿ ਕਿਸੇ ਦੇ ਮੱਥੇ ਨਾ ਲੱਗਦੀ। ਜਿਹੜਾ ਆਉਂਦਾ ਹੱਸ ਕੇ ਪ੍ਰੀਤਮ ਦੀ ਮਾਂ ਨੂੰ ਕਹਿ ਜਾਂਦਾ, ਨੀ ਭੈਣ ਜੀ, ਪ੍ਰੀਤਮ ਦਾ ਫਿਕਰ ਨਾ ਕਰਿਆ ਕਰ, ਇਸ ਦੇ ਰੂਪ ਨੂੰ ਵੇਖ ਕੇ ਕੋਈ ਤਕੜਾ ਸਾਕ ਮਿਲ ਜਾਣਾ। ਲੋਕਾਂ ਦੀਆਂ ਗੱਲਾਂ ਸੁਣ ਪ੍ਰੀਤਮ ਦੀ ਮਾਂ ਵੀ ਖੁਸ਼ ਹੋ ਜਾਂਦੀ ਤੇ ਪ੍ਰੀਤਮ ਵੀ ਸੋਚਦੀ, ਸ਼ਾਇਦ ਸੱਚੀਂ ਉਸ ਲਈ ਕੋਈ ਰਾਜਕੁਮਾਰ ਹੀ ਆਊ। ਪ੍ਰੀਤਮ ਦਾ ਘਰ-ਬਾਰ ਇੰਨਾ ਖਾਸ ਤਾਂ ਨਹੀਂ ਸੀ, ਪਰ ਪਿਓ ਦੀ 1.5 ਕੁ ਕਿੱਲਾ ਪੈਲੀ ਹੋਣ ਕਰਕੇ ਚੰਗਾ ਡੰਗ ਸਾਰੀ ਜਾਂਦੇ ਸਨ। 12ਵੀਂ ਤੋਂ ਬਾਅਦ ਪ੍ਰੀਤਮ ਪ੍ਰਾਈਵੇਟ BA ਵੀ ਕਰੀ ਜਾਂਦੀ ਸੀ। ਆਪਣੀ ਪੜ੍ਹਾਈ ਦਾ ਖਰਚਾ ਉਹ ਟਿਊਸ਼ਨ ਪੜ੍ਹਾ ਕੇ ਕੱਢ ਲੈਂਦੀ। ਵਧੀਆ ਸਮਾਂ ਗੁਜ਼ਰ ਰਿਹਾ ਸੀ। ਅਚਾਨਕ ਪ੍ਰੀਤਮ ਦੇ ਪਿਤਾ ਦੀ ਸਿਹਤ ਬਹੁਤ ਖਰਾਬ ਹੋ ਗਈ। ਡਾਕਟਰਾਂ ਨੇ ਉਸ ਨੂੰ ਹਾਰਟ ਅਟੈਕ ਦੀ ਸ਼ਿਕਾਇਤ ਦੱਸੀ। ਹੁਣ ਘਰ ਦੇ ਖਰਚਿਆਂ ਦੇ ਨਾਲ-ਨਾਲ ਪਿਓ ਦੀ ਬਿਮਾਰੀ ਦਾ ਖਰਚਾ ਵੀ ਸਿਰ ਆਣ ਪਿਆ। ਭਰਾ ਤੇ ਇੱਕ ਛੋਟੀ ਭੈਣ ਹਾਲੇ ਸਕੂਲ ਹੀ ਜਾਂਦੇ ਸਨ। ਘਰ ਵਿੱਚ ਕਾਫ਼ੀ ਤੰਗੀ ਆ ਗਈ। ਪ੍ਰੀਤਮ ਦਾ ਪਿਓ ਵੀ ਜ਼ਿਆਦਾ ਢਿੱਲਾ-ਮੱਠਾ ਰਹਿਣ ਲੱਗਾ। ਜਿਹੜਾ ਵੀ ਭੈਣ-ਭਰਾ ਪ੍ਰੀਤਮ ਦੇ ਪਿਓ ਦਾ ਪਤਾ ਲੈਣ ਆਉਂਦਾ, ਇੱਕੋ ਸਲਾਹ ਦਿੰਦਾ।
ਵੇਖ ਭਾਈ, ਰੱਬ ਤੈਨੂੰ ਤੰਦਰੁਸਤੀ ਬਖ਼ਸ਼ੇ, ਪਰ ਸਵਾਸਾਂ ਦਾ ਤਾਂ ਘੜੀ ਦਾ ਵੀ ਨਹੀਂ ਪਤਾ। ਜਵਾਨ ਧੀ ਹੈ, ਕੋਈ ਘਰ ਲੱਭ ਕੇ ਪ੍ਰੀਤਮ ਦਾ ਭਾਰ ਹੌਲਾ ਕਰ ਲੈ। ਪੜ੍ਹੀ ਲਿਖੀ ਏ, ਸੋਹਣੀ ਸੁਨੱਖੀ ਵੀ ਰੱਜ ਕੇ, ਹੱਸ ਕੇ ਕਿਸੇ ਨੇ ਵੀ ਸਾਕ ਲੈ ਜਾਣਾ। ਪ੍ਰੀਤਮ ਦੀ ਮਾਂ-ਬਾਪ ਨੇ ਆਪਸ ਵਿੱਚ ਸਲਾਹ ਕੀਤੀ ਤੇ ਰਿਸ਼ਤੇਦਾਰਾਂ ਨੂੰ ਪ੍ਰੀਤਮ ਲਈ ਰਿਸ਼ਤਾ ਲੱਭਣ ਲਈ ਕਿਹਾ। ਇੱਕ ਦੋ ਥਾਂ ਦੱਸ ਪਈ, ਪਰ ਕਿਸੇ ਨੂੰ ਜਚਿਆ ਨਹੀਂ। ਫਿਰ ਇੱਕ ਦਿਨ ਪ੍ਰੀਤਮ ਦੀ ਦੂਰ ਦੀ ਮਾਸੀ ਇੱਕ ਰਿਸ਼ਤਾ ਲੈ ਕੇ ਆਈ। ਮੁੰਡਾ ਦੁਬਈ ਰਹਿੰਦਾ ਸੀ, 8 ਕਿੱਲੇ ਜ਼ਮੀਨ ਦੇ ਵੀ ਸੀ, ਮੁੰਡਾ ਵੀ ਕੱਲਾ-ਕੱਲਾ ਸੀ। ਘਰਦਿਆਂ ਨੂੰ ਘਰ-ਬਾਰ ਤਾਂ ਠੀਕ ਲੱਗਾ, ਸੋਚਿਆ ਮੁੰਡੇ ਨੂੰ ਵੀ ਝਾਤੀ ਮਾਰ ਲਈਏ। ਮੁੰਡਾ ਵੇਖਣ ਗਏ ਤਾਂ ਮੁੰਡਾ ਪੱਕੇ ਰੰਗ ਦਾ ਸੀ। ਕੋਈ ਬਾਹਲੀ ਫੱਬਤ ਵੀ ਨਹੀਂ ਸੀ। ਪ੍ਰੀਤਮ ਦੇ ਪਿਓ ਨੂੰ ਮੁੰਡਾ ਨਾ ਜਚਿਆ। ਜਦੋਂ ਘਰ ਆ ਕੇ ਸਲਾਹ ਕੀਤੀ ਤਾਂ ਵਿਚੋਲਣ ਕਹਿਣ ਲੱਗੀ, ਭਾਈ 8 ਕਿੱਲੇ ਮੂੰਹ ਨਾਲ ਆਖਣੇ ਕੋਈ ਮਖੌਲ ਥੋੜ੍ਹੀ ਆ, ਰੰਗ ਨੂੰ ਕੀ ਕਰਨਾ, ਕੁੜੀ ਸੁੱਖ ਭੋਗੂ। ਇਸ ਤਰ੍ਹਾਂ ਗੱਲਾਂ 'ਚ ਲਾ ਕੇ ਕੁੜੀ ਮੁੰਡੇ ਨੂੰ ਵਿਖਾਉਣ ਦਾ ਦਿਨ ਮਿੱਥਿਆ ਗਿਆ। ਜਦ ਪ੍ਰੀਤਮ ਨੇ ਪਹਿਲੀ ਵਾਰ ਗੁਲਾਬ ਸਿੰਘ ਨੂੰ ਵੇਖਿਆ ਤਾਂ ਵਿਆਹ ਨੂੰ ਲੈ ਕੇ ਸਜਾਏ ਸਾਰੇ ਸੁਪਨੇ ਬਿਖਰਦੇ ਜਿਹੇ ਨਜ਼ਰ ਆਏ। ਤੇ ਉਹਦੀ ਬਿਮਾਰੀ ਦੇ ਚਲਦਿਆਂ ਉਹ ਆਪਣੇ ਦਿਲ ਦੀ ਗੱਲ ਰੱਖ ਸਕੇ, ਉਸ ਲਈ ਦਿਲ ਨਹੀਂ ਸੀ ਮੰਨਦਾ। ਆਖਰਕਾਰ ਪ੍ਰੀਤਮ ਦਾ ਵਿਆਹ ਗੁਲਾਬ ਸਿੰਘ ਨਾਲ ਹੋ ਗਿਆ। ਕੋਈ ਐਡਾ ਵੱਡਾ ਵਿਆਹ ਨਹੀਂ ਸੀ। ਪ੍ਰੀਤਮ ਦੇ ਪਿਓ ਨੇ ਬਸ ਡੰਗ ਹੀ ਸਾਰਿਆ ਤੇ ਅੱਜ ਪ੍ਰੀਤਮ ਦੇ ਵਿਆਹ ਦੀ ਪਹਿਲੀ ਰਾਤ ਸੀ। ਗੁਲਾਬ ਸ਼ਰਾਬ ਨਾਲ ਰੱਜਿਆ ਕਮਰੇ ਵਿੱਚ ਸ਼ਰਾਬ ਦੀ ਬੋ ਨਾਲ ਪ੍ਰੀਤਮ ਦਾ ਸਾਹ ਨਹੀਂ ਸੀ ਨਿਕਲ ਰਿਹਾ। ਔਖੇ-ਸੌਖੇ ਰਾਤ ਕੱਢੀ, ਸਵੇਰੇ ਆਪਣਾ ਆਪ ਸਮੇਟਿਆ ਤੇ ਨਹਾ ਧੋ ਕੇ ਤਿਆਰ ਹੋ ਗਈ। ਅੱਜ ਦਾਜ ਦਾ ਵਿਖਾਲਾ ਪਾਉਣਾ ਸੀ। ਕੋਈ ਖਾਸ ਸੋਹਣਾ ਲੀੜਾ ਲੱਤਾ ਤੇ ਨਹੀਂ ਸੀ। ਉਸ ਵਿੱਚ ਪ੍ਰੀਤਮ ਦੀ ਸੱਸ ਮੂੰਹ ਨੱਕ ਜਿਹੇ ਮਰੋੜਦੀ ਕਹਿੰਦੀ, ਗੋਰਾ ਚੰਮ ਹੀ ਏ ਪੱਲੇ, ਕਰਤੂਤ ਨਹੀਂ। ਕਈ ਹੋਰ ਬੁੜ੍ਹੀਆਂ ਪ੍ਰੀਤਮ ਦਾ ਮਜ਼ਾਕ ਜਿਹਾ ਬਣਾ ਰਹੀਆਂ ਸੀ। ਸੱਸ ਸਾਰਿਆਂ ਨੂੰ ਭਾਜੀ ਦੇਣ ਸੁਭਾਤ ਵੱਲ ਗਈ। ਪ੍ਰੀਤਮ ਨੇ ਇੱਦਾਂ ਦਾ ਵਿਵਹਾਰ ਕਦੇ ਨਹੀਂ ਸੀ ਵੇਖਿਆ। ਉਹਨੂੰ ਸਾਰੇ ਬਹੁਤ ਰੁੱਖੇ-ਰੁੱਖੇ ਲੱਗੇ। ਹਾਲੇ ਸੱਸ ਬੋਲ ਕੇ ਹਟੀ ਹੀ ਸੀ ਕਿ ਗੁਲਾਬ ਸਿੰਘ ਆ ਕੇ ਪ੍ਰੀਤਮ ਦੇ ਦੁਆਲੇ ਹੋ ਗਿਆ। 8 ਕਿੱਲੇ ਆਉਂਦੇ ਮੈਨੂੰ, ਇੱਕ ਕੜਾ ਵੀ ਨਾ ਸਰਿਆ। ਫ਼ਕੀਰਾਂ ਕੋਲ ਪ੍ਰੀਤਮ ਬੁੱਤ ਬਣੀ ਸਭ ਕੁਝ ਸੁਣੀ ਜਾ ਰਹੀ ਸੀ। ਅਗਲੇ ਦਿਨ ਪ੍ਰੀਤਮ ਨੇ ਫੇਰਾ ਪਾਉਣ ਜਾਣਾ ਸੀ। ਧੀਆਂ ਵਿਆਹ ਤੋਂ ਅਗਲੇ ਦਿਨ ਹੀ ਬਹੁਤ ਸਿਆਣੀਆਂ ਹੋ ਜਾਂਦੀਆਂ ਨੇ। ਪ੍ਰੀਤਮ ਨੇ ਵੀ ਸਾਰਾ ਕੁਝ ਢਿੱਡ ਵਿੱਚ ਪਾਇਆ ਤੇ ਹੱਸਦੀ-ਹੱਸਦੀ ਪੇਕੇ ਫੇਰਾ ਪਾ ਆਈ। ਮਾਂ ਨੇ ਸਹੁਰੇ ਘਰ ਬਾਰੇ ਪੁੱਛਿਆ ਤਾਂ ਪ੍ਰੀਤਮ ਨੇ ਸਿਫ਼ਤਾਂ ਕਰਨ ਵਿੱਚ ਕੋਈ ਕਸਰ ਨਾ ਛੱਡੀ। ਧੀ ਦੀਆਂ ਗੱਲਾਂ ਸੁਣ ਮਾਂ-ਪਿਓ ਦੇ ਕਾਲਜੇ ਠੰਢ ਪੈ ਗਈ। ਹੁਣ ਪ੍ਰੀਤਮ ਵਾਪਸ ਆਪਣੇ ਸਹੁਰੇ ਘਰ ਆ ਗਈ। ਆਉਂਦਿਆਂ ਹੀ ਉਸ ਨੂੰ ਰਸੋਈ ਚਾੜ੍ਹ ਦਿੱਤਾ। ਸਾਰਾ ਦਿਨ ਘਰ ਦਾ ਕੰਮ ਕਰਦੀ ਪ੍ਰੀਤਮ ਆਪਣੀ ਕਿਸਮਤ ਨੂੰ ਰੋਂਦੀ ਅਤੇ ਰਾਤ ਨੂੰ ਗੁਲਾਬ ਸਿੰਘ ਤੰਗ ਕਰਦਾ।
ਸਾਲ ਦੇ ਅੰਦਰ-ਅੰਦਰ ਹੀ ਪ੍ਰੀਤਮ ਦਾ ਪਿਤਾ ਅਕਾਲ ਚਲਾਣਾ ਕਰ ਗਿਆ। ਪ੍ਰੀਤਮ 'ਤੇ ਜਿਵੇਂ ਦੁੱਖਾਂ ਦਾ ਪਹਾੜ ਟੁੱਟ ਗਿਆ ਹੋਵੇ। ਉਸ ਨੇ ਪਿਓ ਦੀ ਬਿਮਾਰੀ ਤੇ ਘਰ ਦੇ ਹਾਲਾਤ ਵੇਖਦਿਆਂ ਕਦੇ ਆਪਣੇ ਦਿਲ ਦੀ ਗੱਲ ਕਿਸੇ ਨੂੰ ਨਾ ਦੱਸੀ। ਆਪਣੀ ਹੱਡੀ ਹੰਢਾਉਂਦੇ ਉਹ ਦਿਨ ਪੂਰੇ ਕਰ ਰਹੀ ਸੀ। ਹਾਲੇ ਪਿਓ ਦਾ ਸੰਸਕਾਰ ਹੀ ਹੋਇਆ ਸੀ ਤੇ ਗੁਲਾਬ ਸਿੰਘ ਨੇ ਘਰ ਜਾਣ ਦੀ ਕਾਹਲੀ ਪਾ ਦਿੱਤੀ। ਉਹ ਪ੍ਰੀਤਮ ਨੂੰ ਵੀ ਨਾਲ ਲੈ ਕੇ ਜਾਣ ਦੀ ਤਾਂਘ ਵਿੱਚ ਸੀ, ਪਰ ਲੋਕਾਂ ਦਾ ਭੈਅ ਰੱਖਦਾ ਕੁਝ ਕਹਿ ਨਾ ਸਕਿਆ। ਇੱਕ ਦੋ ਦਿਨ ਰੁਕਣ ਤੋਂ ਬਾਅਦ ਜਦੋਂ ਪ੍ਰੀਤਮ ਵਾਪਸ ਸਹੁਰੇ ਘਰ ਗਈ ਤਾਂ ਦੋਵੇਂ ਮਾਂ-ਪੁੱਤ ਦੇ ਮੂੰਹ ਬਣੇ ਵੇਖ ਪ੍ਰੀਤਮ ਸਮਝ ਗਈ ਕਿ ਉਹ ਇਸ ਨਾਲ ਪੇਕੇ ਰਹਿਣ ਕਰਕੇ ਗੁੱਸੇ ਹਨ। ਗੁਲਾਬ ਨੇ ਪ੍ਰੀਤਮ ਨੂੰ ਆਉਂਦਿਆਂ ਬਾਹੋਂ ਫੜਿਆ ਤੇ ਧੂਹ ਕੇ ਕੰਧ ਨਾਲ ਮਾਰਿਆ। ਪ੍ਰੀਤਮ ਦੀਆਂ ਚੀਕਾਂ ਲਾਗਲੇ ਗਲੀ-ਗਵਾਂਢ ਵਿੱਚ ਵੀ ਸੁਣ ਗਈਆਂ। ਗੁਲਾਬ ਨੂੰ ਵੇਖ ਪ੍ਰੀਤਮ ਦੇ ਸੀਨੇ 'ਤੇ ਭਾਂਬੜ ਮੱਚ ਗਏ, ਜਿਵੇਂ ਕਹਿ ਰਹੀ ਹੋਵੇ ਕਿ ਕਸਾਈਆ, ਆਪਣੇ ਪਿਓ ਵਰਗੇ ਸਹੁਰੇ ਦਾ ਸਿਵਾ ਤੇ ਠੰਡਾ ਹੋ ਲੈਣ ਦਿੰਦਾ। ਤੂੰ ਇਹਨਾਂ ਕਰਮਾਂ ਦਾ ਫਲ ਕਿੱਥੇ ਦਵੇਂਗਾ? ਪ੍ਰੀਤਮ ਰੂਪੋਂ ਕੁਰੂਪ ਹੋ ਗਈ। ਤਰ੍ਹਾਂ-ਤਰ੍ਹਾਂ ਦੀਆਂ ਦੂਸ਼ਣਬਾਜ਼ੀਆਂ ਸਹਿੰਦੀ, ਮਾਰ ਨੂੰ ਕੁੱਟ ਜਰਦੀ ਪ੍ਰੀਤਮ ਨੇ ਇੱਕ ਧੀ ਨੂੰ ਜਨਮ ਦਿੱਤਾ, ਜਿਸ ਕਰਕੇ ਉਸ ਨਾਲ ਹੋਰ ਵੀ ਬੁਰਾ ਵਿਵਹਾਰ ਹੋਣ ਲੱਗਾ। ਉਸ ਨੂੰ ਕੁਲਹਿਣੀ ਕਹਿ ਕੇ ਪੁਕਾਰਿਆ ਜਾਂਦਾ। ਇੱਕ ਦਿਨ ਇੱਦਾਂ ਦਾ ਵੀ ਆਇਆ ਕਿ ਗੁਲਾਬ ਨੇ ਸ਼ਰਾਬ ਦੇ ਨਸ਼ੇ ਵਿੱਚ ਆ ਕੇ ਆਪਣੀ ਨਿੱਕੀ ਜਿਹੀ ਜਵਾਕੜੀ ਨੂੰ ਮੰਜੇ ਤੋਂ ਥੱਲੇ ਪੁਆ ਕੇ ਮਾਰਿਆ। ਪ੍ਰੀਤਮ ਦੀ ਵੇਖਦੇ ਸਾਰ ਹੀ ਜਾਨ ਨਿਕਲ ਗਈ। ਪ੍ਰੀਤਮ ਨੂੰ ਗੁਲਾਬ ਇਨਸਾਨ ਨਹੀਂ, ਹੈਵਾਨ ਲੱਗਦਾ ਸੀ। ਪਹਿਲਾਂ ਉਹ ਘਰੋਂ ਬਾਹਰ ਰਹਿ ਕੇ ਨਸ਼ਾ ਕਰਦਾ ਸੀ, ਪਰ ਹੁਣ ਉਹ ਆਪਣੇ ਸ਼ਰਾਬੀ ਯਾਰਾਂ ਨੂੰ ਘਰ ਲਿਆਉਣ ਲੱਗਾ। ਉਸਦੇ ਯਾਰ ਪ੍ਰੀਤਮ ਵੱਲ ਗੰਦੀ ਨਜ਼ਰ ਨਾਲ ਵੇਖਦੇ। ਪ੍ਰੀਤਮ ਜਦੋਂ ਕਦੇ ਸਬਜ਼ੀ-ਭਾਜੀ ਫੜਾਉਣ ਜਾਂਦੀ ਤਾਂ ਉਸਦੇ ਯਾਰ ਉਸਦੇ ਹੱਥਾਂ ਨਾਲ ਛੇੜਛਾੜ ਕਰਦੇ। ਪ੍ਰੀਤਮ ਇਹ ਸਭ ਸਹਿਣ ਨਹੀਂ ਸੀ ਕਰ ਪਾ ਰਹੀ। ਇੱਕ ਦਿਨ ਉਸ ਨੇ ਹਾਰ ਕੇ ਗੁਲਾਬ ਸਿੰਘ ਨੂੰ ਇਹ ਗੱਲ ਦੱਸ ਦਿੱਤੀ ਕਿ ਉਸਦੇ ਯਾਰ ਮੇਰੇ ਉੱਤੇ ਗੰਦੀ ਨਜ਼ਰ ਰੱਖਦੇ ਹਨ। ਫਿਰ ਕੀ ਸੀ, ਗੁਲਾਬ ਤੇ ਉਸਦੀ ਮਾਂ ਨੂੰ ਤਾਂ ਇੱਕ ਨਵਾਂ ਬਹਾਨਾ ਮਿਲ ਗਿਆ ਸੀ ਪ੍ਰੀਤਮ ਨੂੰ ਤੰਗ ਕਰਨ ਦਾ। ਹੁਣ ਗੁਲਾਬ ਰੋਜ਼ ਡੱਫ ਕੇ ਆਪਣੇ ਯਾਰਾਂ ਦੇ ਸਾਹਮਣੇ ਪ੍ਰੀਤਮ ਦੀ ਮਾਰ-ਕੁਟਾਈ ਕਰਦਾ। ਪ੍ਰੀਤਮ ਦੀ ਕੁੜੀ 5-6 ਸਾਲਾਂ ਦੀ ਹੋ ਚੁੱਕੀ ਸੀ। ਉਹ ਅੰਦਰ ਦਰਵਾਜ਼ੇ ਵਿੱਚ ਲੁਕ ਕੇ ਸਭ ਵੇਖਦੀ ਰਹਿੰਦੀ। ਇੱਕ ਦਿਨ ਪ੍ਰੀਤਮ ਦੀ ਸੱਸ ਗੁਸਲਖ਼ਾਨੇ ਵਿੱਚੋਂ ਤਿਲਕ ਕੇ ਡਿੱਗ ਗਈ ਤੇ ਉਹਦੀ ਪੱਟ ਕੋਲੋਂ ਲੱਤ ਟੁੱਟ ਗਈ, ਇੱਕ ਡਿਸਕ ਵੀ ਹਿੱਲ ਗਈ। ਹੁਣ ਉਹ ਮੰਜੇ ਵੱਸ ਹੋ ਗਈ, ਪਰ ਰੱਬ ਦੀ ਮੂਰਤ ਪ੍ਰੀਤਮ ਉਸ ਦੀ ਬਹੁਤ ਸੇਵਾ ਕਰਦੀ।
ਹੁਣ ਵਿੱਚੋਂ ਉਸ ਦੀ ਸੱਸ ਨੂੰ ਆਪਣੇ ਕਰਮਾਂ 'ਤੇ ਪਛਤਾਵਾ ਹੋਣ ਲੱਗਾ, ਪਰ ਆਕੜ ਮਾਰੀ ਹਾਲੇ ਵੀ ਪ੍ਰੀਤਮ ਕੋਲੋਂ ਮਾਫ਼ੀ ਨਾ ਮੰਗਦੀ। ਮਾਂ ਦੀ ਦਿਨ-ਰਾਤ ਸੇਵਾ ਕਰਦੀ ਵੇਖ ਵੀ ਗੁਲਾਬ ਦੇ ਵਿਵਹਾਰ ਵਿੱਚ ਰਤਾ ਵੀ ਫ਼ਰਕ ਨਾ ਪਿਆ। ਉਹ ਰੋਜ਼ ਆਉਂਦਾ ਤੇ ਪ੍ਰੀਤਮ ਦੇ ਹੱਡ ਸੇਕ ਫਿਰ ਹੀ ਰੋਟੀ ਖਾਂਦਾ। ਪ੍ਰੀਤਮ ਆਪਣੀ ਕਿਸਮਤ ਨੂੰ ਕੋਸਦੀ ਉਹਨਾਂ ਸੁੱਜੇ ਹੱਥਾਂ ਨਾਲ ਆਪਣੇ ਪਿੰਡੇ ਨੂੰ ਸੇਕ ਦਿੰਦੀ। ਮਾਂ ਨੂੰ ਤੜਫਦਿਆਂ ਵੇਖ ਧੀ ਮਾਂ ਨੂੰ ਕਹਿ ਦਿੰਦੀ, "ਮਾਂ, ਇਸ ਤੋਂ ਚੰਗਾ ਇਹ ਬਾਪੂ ਹੀ ਨਾ ਹੁੰਦਾ, ਇੰਨਾ ਸੋਹਣਾ।" ਪ੍ਰੀਤਮ ਧੀ ਨੂੰ ਫਿਰ ਕਹਿੰਦੀ। "ਨਾ ਪੁੱਤ, ਤੇਰਾ ਬਾਪ, ਮੈਂ ਉਸਦੀ ਸੁਹਾਗਣ ਆਂ।" ਕਿ ਪ੍ਰੀਤਮ ਨੇ ਧੀ ਨੂੰ ਤਾਂ ਚੁੱਪ ਕਰਵਾ ਦਿੱਤਾ, ਪਰ ਆਪ ਉਹ ਸਮਝ ਨਹੀਂ ਪਾ ਰਹੀ ਸੀ ਕਿ ਉਹ ਸੁਹਾਗਣ ਹੈ ਜਾਂ ਅਭਾਗਣ। ਦੋਸਤੋ, ਇਹ ਦਰਦ ਭਰੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਦੇ ਰਾਹੀਂ ਜ਼ਰੂਰ ਦੱਸਣਾ ਅਤੇ ਹੋਰ ਵੀ ਨਵੀਂ-ਨਵੀਆਂ ਕਹਾਣੀਆਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਲੈਣਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।